ਔਰ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਹੈ। ਤੇ ਦੱਸੋ ਮੈਨੂੰ ਕਿ ਕੇਜਰੀਵਾਲ ਤੇ ਬੋਕਰ ਦੀ ਤਾਨਾਸ਼ਾਹੀ ਔਰ ਬੀਜੇਪੀ ਦੀ ਤਾਨਾਸ਼ਾਹੀ ਦੇ ਵਿੱਚ ਕੀ ਅੰਤਰ ਹੈ ਮੇਰੇ ਵੀਰੋ? ਇਹ ਆਦਮੀ ਨਾਸਤਿਕ ਹੈ। ਅੱਜ ਭਗਵੰਤ ਮਾਨ ਅਕਾਲ ਤਖਤ ਸਾਹਿਬ ਨੂੰ ਚੁਣੌਤੀ, ਇੰਨਾ ਹੰਕਾਰ ਮਤ ਕਰ ਭਗਵੰਤ ਮਾਨ, ਤੂੰ ਅਕਾਲ ਤਖਤ ਨਾਲ ਮੱਥਾ ਲਾਉਣ ਚੱਲਿਆ ਵਾ। ਸਰਕਾਰਾਂ ਹੌਲੀ ਹੌਲੀ ਕਰਜ਼ਈ ਹੋ ਕੇ ਇਸ ਵੱਡੇ ਕਰਜ਼ੇ ਦੀ ਅਦਾਇਗੀ ਨਹੀਂ ਕਰ ਸਕ ਰਹੀਆਂ, ਭਰਾਓ ਮੇਰੇ ਵੀਰੋ। ਔਰ ਇਸ ਤੋਂ ਪਹਿਲਾਂ ਸਾਡਾ ਜੀਐਸਟੀ ਦਾ ਅਧਿਕਾਰ ਖੋਹਿਆ ਗਿਆ, ਵਨ ਨੇਸ਼ਨ ਵਨ ਟੈਕਸ ਦੇ ਨਾਮ ਤੇ, ਇੱਕ ਦੇਸ਼ ਇੱਕ ਟੈਕਸ ਦੇ ਨਾਮ ਤੇ ਸਾਡੇ ਵਿੱਤੀ ਅਧਿਕਾਰ ਖੋਹੇ ਗਏ। ਅੱਜ ਸਾਡੇ ਕੋਲ ਕੋਈ ਅਧਿਕਾਰ ਨਹੀਂਗਾ। ਅਸੀਂ ਇੱਕ ਮੰਗਤਿਆਂ ਦੀ ਤਰ੍ਹਾਂ ਕੇਂਦਰ ਦੇ ਕੋਲ ਜਾ ਕੇ, ਸਾਰੇ ਸੂਬਿਆਂ ਦੇ ਚੀਫ ਮਿਨਿਸਟਰ ਉੱਥੇ ਮੰਗਤੇ ਬਣ ਕੇ ਆਪਣਾ ਅਧਿਕਾਰ, ਸਾਡਾ ਹੀ ਪੈਸਾ, ਸਾਡਾ ਹੀ ਟੈਕਸ, ਜੋ ਤੁਸੀਂ ਜੀਐਸਟੀ ਅਦਾ ਕਰਦੇ ਸਾਰੀਆਂ ਚੀਜ਼ਾਂ ਤੇ ਪੰਜਾਬ 'ਚ, ਉਹ ਸਾਨੂੰ ਮੰਗਤਿਆਂ ਦੀ ਤਰ੍ਹਾਂ ਉੱਥੇ ਲੈਣਾ ਪੈਂਦਾ। ਅੱਜ ਅਸੀਂ ਤਾਲੀਮ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਸਕ ਰਹੇ। ਅਸੀਂ ਇਹ ਦੱਸ ਨਹੀਂ ਸਕ ਰਹੇ ਪੰਜਾਬ ਦੇ ਵਿੱਚ ਕਿ ਸਾਡੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਕੀ ਸੀਗੀ, ਦਸਮ ਪਿਤਾ ਦੀ ਕੁਰਬਾਨੀ ਕੀ ਸੀਗੀ, ਨੌਵੇਂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਕੀ ਸੀ, ਮਾਈ ਭਾਗੋ ਕੌਣ ਸੀ। ਅਸੀਂ ਭਾਈ ਜੈਤਾ ਜੀ ਦਾ ਇਤਿਹਾਸ ਨਹੀਂ ਦੱਸ ਸਕਦੇ, ਬਾਬਾ ਜੀਵਨ ਸਿੰਘ ਦਾ ਇਤਿਹਾਸ ਨਹੀਂ ਦੱਸ ਸਕਦੇ, ਦੀਵਾਨ ਟੋਡਰਮਲ ਕੌਣ ਸੀ, ਸ਼ੇਰ ਮੁਹੰਮਦ ਖਾਨ ਜਿਸ ਨੇ ਹਾਂ ਦਾ ਨਾਰਾ ਮਾਰਿਆ ਸਾਹਿਬਜ਼ਾਦਿਆਂ ਲਈ, ਮਲੇਰਕੋਟਲੇ ਦਾ ਕੌਣ ਸੀਗਾ, ਸੁੱਖਾ ਸਿੰਘ, ਮਹਿਤਾਬ ਸਿੰਘ ਕੌਣ ਸੀ, ਗਰਜਾ ਸਿੰਘ, ਬੋਤਾ ਸਿੰਘ ਕੌਣ ਸੀ, ਨਹੀਂ ਦੱਸ ਸਕਦੇ, ਕਿਉਂਕਿ ਸਾਡੇ ਸਕੂਲਾਂ ਦੀ ਟੈਕਸਟ ਬੁੱਕ ਵਿੱਚ ਇਹ ਤਾਲੀਮ ਪੜ੍ਹਾਉਣ ਦੀ ਆਗਿਆ ਨਹੀਂ ਹੈ। ਅਗਰ ਇਸ ਦੇਸ਼ ਵਿੱਚ ਸਭ ਤੋਂ ਸੁਨਹਿਰੀ ਰਾਜ, ਅਗਰ ਕੋਈ ਇਨਸਾਫ ਪਸੰਦੀ ਦਾ ਰਾਜ ਦਿੱਤਾ, ਤੇ ਉਸ ਮਹਾਰਾਜਾ ਰਣਜੀਤ ਸਿੰਘ ਦਾ ਰਾਜ, 40 ਸਾਲ, ਜਿਹਨੂੰ ਕਹਿੰਦੇ ਨੇ ਗੋਲਡਨ ਪੀਰੀਅਡ ਆਫ ਇੰਡੀਆ, ਅਸੀਂ ਉਹ ਵੀ ਪੜ੍ਹਾ ਨਹੀਂ ਸਕਦੇ। ਸਾਡੇ ਬੱਚਿਆਂ ਨੂੰ ਤਾਂ ਪਤਾ ਹੀ ਕੁਛ ਨਹੀਂਗਾ ਕਿ ਕੀ ਹੋ ਰਿਹਾ ਵਾ। ਇਸ ਲਈ ਇਹਦਾ ਸਭ ਤੋਂ ਜ਼ਿਆਦਾ ਇੰਪੋਰਟੈਂਸ ਜਿਹੜੀ ਇਸ ਮਨਰੇਗਾ ਨੂੰ ਡੈਮੇਜ ਕਰਨ ਦੀ ਆ, ਉਹ ਸੂਬਿਆਂ ਦੇ ਅਧਿਕਾਰ ਤੇ ਫੈਡਰਲ ਢਾਂਚੇ ਦੇ ਉੱਤੇ ਇਸ ਦਾ ਡਾਕਾ ਮੰਨਿਆ ਜਾ ਰਿਹਾ। ਔਰ ਮੈਨੂੰ ਅਫਸੋਸ ਕਿ ਭਗਵੰਤ ਮਾਨ ਨੇ ਸੈਸ਼ਨ ਕੀਤਾ ਇੱਕ ਫਰਜ਼ੀ ਇੱਕ ਦਿਨ ਦਾ। ਇਸ ਬੰਦੇ ਨੇ ਉਸ ਸੈਸ਼ਨ ਦੇ ਨਾਮ ਤੇ ਉਦਣ ਸਾਰੇ ਆਪੋਜੀਸ਼ਨ ਦੇ ਲੀਡਰਾਂ ਦੀ ਤੋਹੀਨ ਕੀਤੀ, ਉਹਨਾਂ ਨੂੰ ਚੇਡਾਂ ਕੀਤੀਆਂ, ਉਹਨਾਂ ਨੂੰ ਟਿੱਚਰਾਂ ਕੀਤੀਆਂ, ਜਿਵੇਂ ਕੋਈ ਗਲੀ ਦਾ ਬਦਮਾਸ਼ ਕਰਦਾ ਹੁੰਦਾ। ਔਰ ਮੈਨੂੰ ਤਾਂ ਉੱਥੇ ਉਸ ਸੈਸ਼ਨ ਵਿੱਚ ਬੋਲਣ ਨਹੀਂ ਦਿੱਤਾ, ਬਲਕਿ ਉਸ ਸੈਸ਼ਨ ਵਿੱਚੋਂ ਮੈਨੂੰ ਉੱਥੋਂ ਕੱਢ ਦਿੱਤਾ ਗਿਆ ਵਿਧਾਨ ਸਭਾ ਦੇ ਵਿੱਚੋਂ। ਔਰ ਦੂਸਰੀ ਗੱਲ ਕਿ ਅਗਰ ਪੰਜਾਬ ਵਰਗਾ ਸੂਬਾ, ਜਿਹੜਾ ਕਿਸੇ ਵਕਤ ਅਨੰਦਪੁਰ ਸਾਹਿਬ ਦੇ ਵੱਧ ਅਧਿਕਾਰਾਂ ਦਾ ਮੁਦਈ ਰਿਹਾ, ਸਾਰੇ ਦੇਸ਼ ਦੇ ਮੋਹਰੇ ਲੱਗ ਕੇ ਵੱਧ ਅਧਿਕਾਰਾਂ ਤੇ ਲੜਾਈ ਲੜਦਾ ਸੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਚਾਹੀਦਾ ਸੀਗਾ ਕਿ ਉਹ ਦਿਨ ਮਤਾ ਪਾਸ ਕਰਕੇ ਕਹਿੰਦਾ ਕਿ ਸਾਰੇ ਦੇਸ਼ ਦੇ ਮੁੱਖ ਮੰਤਰੀਆਂ ਨੂੰ ਕਾਲ ਦਿੰਦਾ, ਮੋਹਰੇ ਲੱਗਦਾ ਕਿ ਆਓ ਕੇਂਦਰ ਦੇ ਨਾਲ ਜੋ ਤਾਨਾਸ਼ਾਹੀ ਕਰ ਰਹੇ ਆ, ਜੋ ਸਾਡੇ ਅਧਿਕਾਰਾਂ ਦਾ ਹਨਨ ਕਰ ਰਹੇ ਨੇ, ਸਾਡੇ ਅਧਿਕਾਰਾਂ ਤੇ ਡਾਕਾ ਮਾਰ ਰਹੇ ਨੇ, ਆਓ ਆਪਾਂ ਇੱਕ ਵੱਡਾ ਮੋਰਚਾ ਇਸ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਖਿਲਾਫ ਖੜਾ ਕਰੀਏ, ਲੇਕਿਨ ਕਰ ਨਹੀਂ ਸਕਿਆ। ਇੱਕ ਫਰਜ਼ੀ ਮਤਾ ਪਾਸ ਕਰਕੇ ਉਦਣ ਕਰੋੜਾਂ ਰੁਪਏ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਦੇ ਨਾਮ ਤੇ ਬਰਬਾਦ ਕਰਕੇ ਉੱਠ ਗਿਆ ਮੇਰੇ ਵੀਰੋ। ਚਾਰ ਪੰਜ ਸੈਸ਼ਨ ਇਸ ਤੋਂ ਪਹਿਲਾਂ ਕਰ ਚੁੱਕਾ ਇਦਾਂ ਦੇ ਇੱਕ ਇੱਕ ਦਿਨ ਦੇ ਡਰਾਮੇ, ਆਪਰੇਸ਼ਨ ਲੋਟਸ, ਕਿ ਬੀਜੇਪੀ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਖਰੀਦ ਰਹੀ ਆ। ਅੱਜ ਕਿੱਥੇ ਮਤਾ, ਕਿਸੇ ਨੂੰ ਪਤਾ ਵੀ ਨਹੀਂਗਾ। ਉਸ ਤੋਂ ਬਾਅਦ ਇਹਨਾਂ ਨੇ ਅਗਨੀਵੀਰ ਤੇ ਮਤਾ ਪਾਸ ਕੀਤਾ। ਆ ਥੋੜੇ ਦਿਨ ਪਹਿਲਾਂ ਬੀਬੀਐਮਬੀ ਤੇ ਕਿ ਸਾਡੇ ਪੰਜਾਬ ਪੁਲਿਸ ਨੂੰ ਹਟਾ ਕੇ ਕੇਂਦਰ ਦੀ ਸੀਆਈਐਸਐਫ ਨੂੰ ਲਾਇਆ ਗਿਆ। ਕਿਸੇ ਨੂੰ ਪਤਾ ਨਹੀਂਗਾ ਕਿ ਉਹ ਮਤਾ ਕਿੱਥੇ ਗਿਆ, ਰਾਜ ਭਵਨ ਦੇ ਕਿਸੇ ਕੂੜੇਦਾਨ ਦੇ ਵਿੱਚ ਪਿਆ ਹੋਵੇਗਾ। ਇਸ ਤਰ੍ਹਾਂ ਦੇ ਮਤਿਆਂ ਦਾ ਕੀ ਫਾਇਦਾ ਮੇਰੇ ਵੀਰੋ? ਇਸ ਲਈ ਮੈਂ ਕਹਿਣਾ ਚਾਹਣਾ ਕਿ ਸਾਡੀ ਸਰਕਾਰ ਨੇ ਮਨਰੇਗਾ ਦੇ ਉੱਤੇ ਜੋ ਕਾਂਗਰਸ ਦਾ ਐਕਟ ਸੀਗਾ, ਜੋ ਕਾਂਗਰਸ ਨੇ ਸੰਸਦ ਤੋਂ ਲੈ ਕੇ ਸੜਕ ਤੱਕ ਲੜਾਈ ਸ਼ੁਰੂ ਕੀਤੀ, ਇਹ ਫਰਜ਼ੀ ਇਨਕਲਾਬੀਆਂ ਨੇ, ਆਮ ਆਦਮੀ ਪਾਰਟੀ ਨੇ ਇਸ ਦਾ ਬੇੜਾ ਗਰਕ ਕੀਤਾ ਮੇਰੇ ਵੀਰੋ। ਔਰ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਹੈ। ਤੁਹਾਨੂੰ ਮੈਂ ਦੋ ਤਿੰਨ ਉਦਾਹਰਨ ਦੇ ਸਕਦਾ। ਇੱਕ ਪਾਸੇ ਕੇਜਰੀਵਾਲ ਕਹਿੰਦਾ कि बीजेपी ईडी और सीबीआई का दुरुस्तेमाल करके एजेंसियों का ऑपोजिशन के लीडर्स को जेलों में डाल रहा है, उनके ऊपर मुकदमे दर्ज कर रहा है। ਲੇਕਿਨ ਇੱਕ ਪਾਸੇ ਪੰਜਾਬ ਦੇ ਵਿੱਚ ਇਹੀ ਆਮ ਆਦਮੀ ਪਾਰਟੀ ਦੀ ਬਦਲਾਖੋਰ ਸਰਕਾਰ ਪੰਜਾਬ ਪੁਲਿਸ ਤੇ ਵਿਜੀਲੈਂਸ ਦਾ ਦੁਰਉਪਯੋਗ ਕਰਕੇ ਸਾਡੇ ਬੰਦਿਆਂ ਨੂੰ ਚੁਣ ਚੁਣ ਕੇ ਬਦਲਾਖੋਰੀ ਦੇ ਤਹਿਤ ਪਰਚੇ ਦਰਜ ਕਰ ਕਰਕੇ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ। ਤੁਹਾਡੇ ਸਾਹਮਣੇ ਮਿਸਾਲ ਮੈਂ, ਪੰਜ ਝੂਠੇ ਮੁਕੱਦਮੇ, 5 ਮਹੀਨੇ ਦੀ ਜੇਲ੍ਹ, ਦਰਜਨਾਂ ਕਾਂਗਰਸ ਦੇ ਲੀਡਰ, ਔਰ ਹੁਣ ਤਾਂ ਬਦਲਾਖੋਰੀ ਥੱਲੜੇ ਪੱਧਰ ਤੱਕ, ਪਿੰਡ ਪੱਧਰ ਤੱਕ ਝਾੜੂ ਬੋਕਰ ਦੀ ਪਾਰਟੀ ਲੈ ਆਈ ਆ ਮੇਰੇ ਵੀਰੋ। ਆ ਪਿਛਲੇ ਦਿਨਾਂ ਤੇ ਸਿਰਫ ਹੈਲੀਕਾਪਟਰ ਤੇ ਸਵਾਲ ਪੁੱਛਣ ਦੇ ਵਾਸਤੇ ਜਿਹੜੇ ਆਜ਼ਾਦ ਮੀਡੀਆ ਹੈ ਪੰਜਾਬ ਦਾ, 10 ਪੱਤਰਕਾਰਾਂ ਦੇ ਉੱਤੇ ਸਿਰਫ ਇਹ ਪੁੱਛਿਆ ਉਹਨਾਂ ਨੇ ਕਿ ਸਾਨੂੰ ਦੱਸਿਆ ਜਾਵੇ ਕਿ ਭਗਵੰਤ ਮਾਨ ਦੀ ਗੈਰ ਹਾਜ਼ਰੀ ਵਿੱਚ ਹੈਲੀਕਾਪਟਰ ਦਾ ਇਸਤੇਮਾਲ ਕੌਣ ਕਰ ਰਿਹਾ, ਤੇ 10 ਬੰਦਿਆਂ ਦੇ ਉੱਤੇ ਝੂਠਾ ਪਰਚਾ ਦਰਜ ਕਰ ਦਿੱਤਾ। ਤੇ ਮੈਨੂੰ ਦੱਸਿਆ ਜਾਵੇ ਕਿ ਬੀਜੇਪੀ ਦੀ ਤਾਨਾਸ਼ਾਹੀ ਤੇ ਆਮ ਆਦਮੀ ਪਾਰਟੀ ਦੀ ਤਾਨਾਸ਼ਾਹੀ ਦੇ ਵਿੱਚ ਕੀ ਅੰਤਰ ਹੈ ਮੇਰੇ ਵੀਰੋ? ਦੂਸਰਾ ਇਹ ਕਹਿੰਦਾ कि बीजेपी ने तो गोदी मीडिया बना दिया है ਨੈਸ਼ਨਲ ਪੱਧਰ ਕੇ ਉੱਪਰ, ਸਾਰਾ ਮੀਡੀਆ ਖਰੀਦ ਲਿਆ, ਸਾਰਾ ਮੀਡੀਆ ਡਰਾ ਲਿਆ। ਪਰ ਮੇਰੇ ਵੀਰੋ, ਪੰਜਾਬ ਦੇ ਵਿੱਚ ਕੀ ਹਾਲਾਤ ਨੇ? ਕੀ ਪੰਜਾਬ ਦੇ ਵਿੱਚ ਆਜ਼ਾਦ ਹੈ ਮੀਡੀਆ? ਆ ਮੈਂ ਬੋਲ ਰਿਹਾ, ਤੁਸੀਂ ਦੇਖ ਲੈਣਾ ਸ਼ਾਮ ਦੀਆਂ ਖਬਰਾਂ ਵਿੱਚ ਤੁਹਾਨੂੰ ਖੈਰਾ ਦਿਸੇਗਾ ਹੀ ਨਹੀਂ ਕਿਤੇ ਵੀ। ਜਿਹੜਾ ਆਦਮੀ ਬੋਕਰ ਦੇ ਖਿਲਾਫ ਹਿੰਮਤ ਰੱਖਦਾ ਬੋਲਣ ਦੀ, ਉਹਨੂੰ ਬਲੈਕ ਆਊਟ ਕੀਤਾ ਜਾਂਦਾ।
ਮੀਡੀਆ ਦੇ ਉੱਤੇ ਹਜ਼ਾਰਾਂ ਕਰੋੜਾਂ ਰੁਪਏ ਦੇ ਉਹਨਾਂ ਨੂੰ ਇਸ਼ਤਿਹਾਰ ਦੇ ਕੇ ਸਾਰਾ ਕੁਝ ਆਪਣੇ ਤਰਫ ਕਰਤਾ। ਜਿਹੜਾ ਮੀਡੀਆ ਬਾਕੀ ਰਹਿ ਗਿਆ, ਉਹਨਾਂ ਨੂੰ ਪਰਚੇ ਦਰਜ ਕਰਾ ਕੇ ਡਰਾਇਆ ਜਾ ਰਿਹਾ, ਉਹਨਾਂ ਤੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ, ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ। ਤੇ ਦੱਸੋ ਮੈਨੂੰ ਕਿ ਕੇਜਰੀਵਾਲ ਤੇ ਬੋਕਰ ਦੀ ਤਾਨਾਸ਼ਾਹੀ ਔਰ ਬੀਜੇਪੀ ਦੀ ਤਾਨਾਸ਼ਾਹੀ ਦੇ ਵਿੱਚ ਕੀ ਅੰਤਰ ਹੈ ਮੇਰੇ ਵੀਰੋ? ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ, ਕਾਲੇ ਕਾਨੂੰਨ, ਯੂਆਪਾ ਵਰਗੇ, ਉਹਨਾਂ ਨੂੰ ਬਾਹਰ ਸੂਬਿਆਂ ਦੀ ਜੇਲ੍ਹਾਂ ਵਿੱਚ ਡੱਕਿਆ ਹੋਇਆ ਪਿਛਲੇ 3-4 ਸਾਲ ਤੋਂ। ਉਹਨਾਂ ਦੀ ਤਾਨਾਸ਼ਾਹੀ ਤੇ ਆਮ ਆਦਮੀ ਪਾਰਟੀ ਦੀ ਤਾਨਾਸ਼ਾਹੀ ਵਿੱਚ ਕੀ ਫਰਕ ਹੈ ਮੇਰੇ ਵੀਰੋ? ਇਸ ਲਈ ਮੈਂ ਤਾਂ ਸਿਰਫ ਤੁਹਾਨੂੰ ਕਹਿਣ ਆਇਆ, ਖਬਰਦਾਰ ਹੋ ਜਾਓ, ਇਹ ਆਦਮੀ ਨਾਸਤਿਕ ਹੈ। ਅੱਜ ਭਗਵੰਤ ਮਾਨ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਿਹਾ। ਅੱਜ ਮੈਂ ਸੁਣ ਰਿਹਾ ਸੀ ਕਿਤੇ ਕਿ ਜਿਹੜੀਆਂ ਪ੍ਰੋਸੀਡਿੰਗਸ 15 ਤਰੀਕ ਨੂੰ ਮੈਂ ਜਾਣਾ, ਗੋਲਕ ਦੇ ਬਾਰੇ ਗੱਲ ਕਰਨੀ ਆ, ਉਹਦੀ ਜਿਹੜੀ ਲਾਈਵ ਕਵਰੇਜ ਹੋਣੀ ਚਾਹੀਦੀ ਆ। ਉਹ ਲੱਖ ਲਾਨਤ ਭਗਵੰਤ ਮਾਨ ਝੂਠਿਆ, ਤੂੰ ਪੰਜਾਬ ਦੀ ਵਿਧਾਨ ਸਭਾ ਦੀ ਪ੍ਰੋਸੀਡਿੰਗ ਕਹਿੰਦੇ ਲਾਈਵ ਹੋ, ਲੇਕਿਨ ਕਦੀ ਕਿਸੇ ਆਪੋਜੀਸ਼ਨ ਨੂੰ ਦਿਖਾਇਆ? ਕਿਸੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਤੋਂ ਲੈ ਕੇ ਥੱਲੇ ਤੱਕ ਕਿਸੇ ਨੂੰ ਦਿਖਾਇਆ ਇਹਨਾਂ ਨੇ? ਅਸੀਂ ਵੈਲ ਵਿੱਚ ਜਾ ਕੇ ਜਦੋਂ ਪ੍ਰੋਟੈਸਟ ਕਰਦੇ, ਸਪੀਕਰ ਬੋਲਣ ਨਹੀਂ ਦਿੰਦਾ, ਉੱਥੇ ਬਲੈਕ ਆਊਟ ਹੋ ਜਾਂਦਾ ਮੇਰੇ ਵੀਰੋ। ਇਸ ਲਈ ਇਹਨੂੰ ਮੈਂ ਕਹਿਣਾ ਚਾਹੁੰਦਾ ਕਿ ਇੰਨਾ ਹੰਕਾਰ ਮਤ ਕਰ ਭਗਵੰਤ ਮਾਨ, ਤੂੰ ਅਕਾਲ ਤਖਤ ਨਾਲ ਮੱਥਾ ਲਾਉਣ ਚੱਲਿਆ ਵਾ। ਇੱਥੇ ਬੜੇ ਵੱਡੇ ਵੱਡੇ ਆਏ ਲੋਕ, ਜਿਸ ਨੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ, ਉਹਦਾ ਰਿਹਾ ਕੱਖ ਨਹੀਂਗਾ ਮੇਰੇ ਵੀਰੋ। ਔਰ ਤੂੰ ਤਾਂ ਨਾਸਤਿਕ ਆ, ਤੇਰਾ ਤਾਂ ਭਰੋਸਾ ਨਹੀਂ ਹੈ ਕਿਸੇ ਧਰਮ ਵਿੱਚ, ਤੁਹਾਡਾ ਕੋਈ ਭਰੋਸਾ ਨਹੀਂ ਹੈ। ਤੁਸੀਂ ਨਾਸਤਿਕਾਂ ਦੀ ਪਾਰਟੀ ਹੋ, ਘੱਟੋ ਘੱਟ ਅਕਾਲ ਤਖਤ ਨੂੰ ਤਾਂ ਬਖਸ਼ ਦਿਓ। ਐਸਜੀਪੀਸੀ ਸਾਡੀ ਚੁਣੀ ਹੋਈ ਨੁਮਾਇੰਦਾ ਜਮਾਤ ਆ, ਹੋ ਸਕਦਾ ਉਹਦੇ ਵਿੱਚ ਕੋਈ ਉਣਤਾਈਆਂ ਹੋਣਗੀਆਂ, ਲੇਕਿਨ ਇੱਕ ਨਾਸਤਿਕ ਨੂੰ ਜਿਹਦੀ ਕੋਈ ਸ਼ਕਲ ਸੂਰਤ ਨਹੀਂ ਹੈ, ਜਿਹਦਾ ਕੋਈ ਵਿਸ਼ਵਾਸ ਨਹੀਂ ਹੈ, ਨਾ ਪੰਜਾਬ 'ਚ, ਨਾ ਸਿੱਖੀ 'ਚ, ਨਾ ਕਿਸੇ ਵਾਸਤੇ ਆ, ਤੇ ਤੁਸੀਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਖੜੇ ਹੋ ਕੇ ਉਹਨਾਂ ਨੂੰ ਚੁਣੌਤੀ ਦੇਣ ਚੱਲੇ ਹੋ। ਸ਼ਰਮ ਆਉਣੀ ਚਾਹੀਦੀ ਤੁਹਾਨੂੰ ਸਾਰਿਆਂ ਨੂੰ। ਔਰ ਕਿਸਾਨੋ, ਮੈਂ ਕਿਸਾਨ ਵਿੰਗ ਦਾ ਦੇਸ਼ ਦਾ ਪ੍ਰਧਾਨ ਆ, ਤੁਸੀਂ ਸਾਰੇ ਬੈਠੇ ਹੋ ਕਿਸਾਨ, ਖੇਤ ਮਜ਼ਦੂਰ, ਕੌਣ ਨੇ ਇਹ ਲੋਕ? ਪਹਿਚਾਨੋ ਇਹਨਾਂ ਨੂੰ। ਕੀ ਤੁਹਾਡੇ ਮੋਰਚੇ ਖਨੌਰੀ ਬਾਰਡਰ ਦਾ ਔਰ ਸ਼ੰਭੂ ਮੋਰਚਾ, ਕੀ ਇਸ ਨੇ ਉਹਨਾਂ ਮੋਰਚਿਆਂ ਨੂੰ ਖਦੇੜਿਆ ਨਹੀਂ? ਪੀਲਾ ਪੰਜਾ ਚਲਾ ਕੇ ਤੁਹਾਡੇ ਮੋਰਚੇ ਖਦੇੜ ਦਿੱਤੇ, ਤੁਹਾਡੇ ਤੇ ਡਾਂਗਾਂ ਵਰਾਈਆਂ, ਤੁਹਾਡੀਆਂ ਪੱਗਾਂ ਲਾਹੀਆਂ, ਤੁਹਾਡਾ ਸਮਾਨ ਚੋਰੀ ਕਰ ਲਿਆ, ਤੁਹਾਡਾ ਟਰੈਕਟਰ ਚੋਰੀ ਕਰ ਲਏ, ਤੁਹਾਡੀਆਂ ਟਰਾਲੀਆਂ ਚੋਰੀ ਕਰ ਲਈਆਂ। ਅੱਜ ਪੰਜਾਬ ਦੇ ਵਿੱਚ ਇਹਨਾਂ ਦਾ ਨਾਮ ਕੀ ਆ? ਇੱਕ ਵਾਰੀ ਬੋਲ ਕੇ ਦੱਸੋ, ਇਹਨਾਂ ਨੂੰ ਕੀ ਕਹਿੰਦੇ ਨੇ ਪੰਜਾਬ ਦੇ ਵਿੱਚ ਲੋਕੋ? ਟਰਾਲੀ ਚੋਰ। ਇੱਕ ਵਾਰ ਫਿਰ ਬੋਲਿਓ, ਕੀ ਕਹਿੰਦੇ ਨੇ ਇਹਨਾਂ ਨੂੰ? ਟਰਾਲੀ ਚੋਰ।
ਕਿੱਥੋਂ ਲੱਭੀਆਂ ਟਰਾਲੀਆਂ? ਕਿੱਥੋਂ ਲੱਭੀਆਂ ਟਰਾਲੀਆਂ? ਨਾਭੇ ਦੇ ਬੋਕਰ ਦੇ ਪਾਰਟੀ ਦੇ ਅਫਸਰਾਂ ਤੇ ਉਹਨਾਂ ਦੇ ਘਰਾਂ ਦੇ ਵਿੱਚੋਂ ਲੱਭੀਆਂ ਟਰਾਲੀਆਂ ਮੇਰੇ ਵੀਰੋ। ਇਸ ਲਈ ਇਹ ਗਦਾਰ ਨੇ ਪੰਜਾਬ ਦੇ, ਇਹ ਵੈਰੀ ਨੇ ਪੰਜਾਬ ਦੇ, ਇਹ ਦੁਸ਼ਮਣ ਨੇ ਪੰਜਾਬ ਦੇ। ਅਗਰ ਪੰਜਾਬ ਦਾ ਹਰ ਵਿਅਕਤੀ ਅਖਲਾਕ ਰੱਖਦਾ, ਗੈਰਤ ਰੱਖਦਾ, ਤੇ ਮੈਂ ਤੁਹਾਨੂੰ ਕਾਲ ਦਿੰਨਾ, ਕੱਲੇ ਮਨਰੇਗਾ ਦਾ ਨਹੀਂ, ਬੀਜੇਪੀ ਨਾਲ ਤਾਂ ਆਪਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਵੜਨ ਨਹੀਂ ਦੇਣਾ, ਉਹਨਾਂ ਦਾ ਕੋਈ ਆਧਾਰ ਨਹੀਂਗਾ। ਪਰ ਅੱਜ ਪ੍ਰਣ ਕਰਕੇ ਜਾਇਓ ਕਿ 2027 ਵਿੱਚ ਬੋਕਰ ਨੂੰ ਪੰਜਾਬ ਦੇ ਵਿੱਚ ਮਾਂਜ ਕੇ ਰੱਖ ਦੇਣਾ ਮੇਰੇ ਵੀਰੋ, ਮਾਂਜ ਕੇ ਰੱਖ ਦੇਣਾ ਆਪਾਂ ਸਾਰਿਆਂ ਨੇ।